ਸੱਜਣ ਆਖੇ ਵੀ ਵੇਖਿਆ ਨਹੀਂਗਾ ਪਸ਼ੂ। ਤੇ ਆਹ ਥਣ ਲੇਵੇ ਵਾਲੇ ਪਾਸਿਓਂ, ਠੀਕ ਆ ਜੀ। ਸੋ ਜਿੰਨਾ ਕੁ ਹਾਂ, ਵਜਨ ਵੱਟਾ ਪੂਰਾ।
ਠੀਕ ਹੈ।
ਤੇ ਇੱਕ ਵਾਰੀ ਮੂੰਹ ਮੱਥੇ ਤੋਂ ਦਿਖਾ ਦਈਏ। ਇੱਕ ਸਿੰਗ ਜਿਹੜਾ ਦੋਸਤੋ ਟੁੱਟਾ ਹੈ, ਠੀਕ ਹੈ। ਹਾਂ, ਬਸ ਮਾੜਾ ਸੰਭਲ ਕੇ। ਹਾਂ ਹਾਂ,
ਇਹਦਾ ਮੁੱਲ 1.10 ਹੈ ਜੀ।
1,10,000।
ਹਾਂਜੀ।
ਕੋਈ ਜਾਇਜ਼ ਜਾਇਜ਼ ਹੋ ਜੂਗੀ ਮੌਕੇ ਤੇ ਗੱਲਬਾਤ ਹੋਰ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਨਦੋਹਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਜੀਤ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਬਣਾਈਆਂ, ਪਸ਼ੂ ਵਪਾਰ ਦਾ ਕੀਤਾ ਤੇ ਪਸ਼ੂ ਆਉਂਦੇ ਰਹਿੰਦੇ ਆ, ਮੱਝਾਂ ਹੋਣ, ਵਹਿੜਾਂ ਹੋਣ, ਠੀਕ ਹੈ ਜੀ, ਐਨੀਮਲ ਆਉਂਦੇ ਰਹਿੰਦੇ ਆ ਵਿਕਰੀ ਵਾਲੇ ਖਾਸ ਤੌਰ ਤੇ। ਅੱਜ ਇਸ ਵੀਡੀਓ ਵਿੱਚ ਤਿੰਨ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦੇਣੀਆਂ ਨੇ, ਦੋ ਗੱਭਣ ਤੇ ਇੱਕ ਸੂਈ ਸਵਾਈ ਮੱਝ ਆ। ਇੱਕ ਝੋਟੀ ਤੁਹਾਨੂੰ ਦਿਖਾਵਾਂਗੇ ਦੂਜੇ ਸੂਏ ਸੂਣ ਵਾਲੀ ਗੱਭਣ ਤਿਆਰੀ ਦੇ ਵਿੱਚ, ਬਹੁਤ ਖੂਬਸੂਰਤ ਚੰਗੀ ਝੋਟੀ। ਤੇ ਇੱਕ ਤਿੱਲੜ ਮੱਝ ਤੁਹਾਨੂੰ ਐਂਡ ਦੇ ਵਿੱਚ ਆਪਾਂ ਦਿਖਾ ਦਿਆਂਗੇ ਸਸਤੇ ਜਾਇਜ਼ ਰੇਟ ਭਾਅ ਪੜਤੇ ਦੇ ਵਿੱਚ। ਤਰੀਕ 3 ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਕੋਈ ਭਰਾ ਸੱਜਣ ਵੀਰ ਆਪਣਾ ਆ ਰਿਹਾ, ਠੀਕ ਆ ਜੀ, ਪਸ਼ੂ ਐਨੀਮਲ ਖਰੀਦਣ ਤੇ ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦੀ ਤਿੱਪ ਕੇ ਤੇ ਸੋਇਆ ਸੋਇਆ ਪਸ਼ੂ ਨੂੰ ਬੇਸ਼ੱਕ ਮੇਰਾ ਭਰਾ ਵੀਰ ਕੋਈ 2 ਟਾਈਮ 3 ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਬਿਲਕੁਲ ਨਜ਼ਦੀਕ ਪਿੰਡ ਆ ਦਦੇਹਰ ਸਾਹਿਬ, ਪਨਗੋਟਾ ਪਿੰਡ ਥੋੜੀ ਦੂਰੀ ਤੇ ਆ ਤੇ ਪੱਟੀ ਵੀ ਇਥੋਂ ਕਿਲੋ 1.5 2 ਕਿਲੋਮੀਟਰ ਦੀ ਦੂਰੀ ਆ ਸਾਰੀ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ, ਸਾਰੇ ਭੈਣ ਭਰਾਵਾਂ ਨੂੰ ਜੀ।
ਹੋਰ ਗੁਰਜੀਤ ਸਿੰਘ ਠੀਕ ਠਾਕ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ। ਅੱਛਾ ਗੁਰਜੀਤ, ਮਾਲ ਤਕਰੀਬਨ 5-4 ਪਸ਼ੂ ਆਪਣੇ ਕੋਲ ਹੁੰਦੇ ਆ ਵਿਕਰੀ ਵਾਲੇ, ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਜਿਹੜੇ ਆਪਾਂ ਐਨੀਮਲ ਦਿਖਾ ਰਹੇ ਆ ਵੀਰੇ, ਇੱਕ ਤਾਂ ਝੋਟੀ ਬਹੁਤ ਖੂਬਸੂਰਤ ਤੇ ਦੂਜੇ ਸੂਏ ਸੂਣ ਵਾਲੀ ਤੁਹਾਡੇ ਕੋਲ, ਤੇ ਇੱਕ ਸੂਈ ਸਵਾਈ ਹੈ ਤੇ ਇੱਕ ਮੱਝ ਆਪਣੇ ਕੋਲ ਤਿੱਲੜਾਂ ਦੇ ਵਿੱਚ, ਹਨਾ?
ਹਾਂਜੀ। ਹਾਂਜੀ।
ਠੀਕ ਆ ਜੀ। ਮੁੱਲ ਫਿਰ ਬਿਲਕੁਲ ਜਾਇਜ਼ ਹੈ ਜੀ।
ਜਾਇਜ਼ ਹੀ ਹੈ ਵੀਰ ਜੀ।
ਠੀਕ ਆ। ਲੈ ਵੀ ਗੁਰਜੀਤ ਬਾਈ, ਸ਼ੁਰੂਆਤ ਇੱਥੋਂ ਕਰਦੇ ਆ। ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਝੋਟੀ ਆ, ਸੂਬਿਆਂ ਦੇ ਵਿੱਚ ਕਿਵੇਂ ਆ?
ਹਾਂਜੀ। ਇਹ ਦੂਜੇ ਸੂਏ ਸੂਣਾ ਵੀਰ ਜੀ।
ਦੂਸਰਾ ਸੂਆ।
ਹਾਂ, ਅਜੇ ਹੈਗੀ ਵੀ ਦੰਦਾਂ ਜੀ।
ਅੱਛਾ ਜੀ, ਕਿਵੇਂ ਛਿੱਗੀ ਛੁੱਗੀ ਕਿਵੇਂ?
ਹਾਂ, ਛਿੱਗੀ ਹੈ ਜੀ।
ਕੰਨੀਆਂ ਫਿਰ ਖੜੀਆਂ ਜੇ?
ਹਾਂਜੀ।
ਠੀਕ ਆ। ਤੇ ਦੂਜਾ ਸੂਆ ਸੂ ਪੈਣ ਲੱਗੀ ਹੈ ਨਾ, ਹਜੇ ਲੈਂਦੀ ਹੈ ਦਿਨ, ਹਨਾ?
ਦੂਜਾ ਸੂਆ ਸੂ ਪੈਣ ਲੱਗੀ ਹੈ। ਅਜੇ 5-4 ਦਿਨ ਲੈ ਜੂਗੀ।
ਲਓ ਵੀ 5-4 ਦਿਨ ਦਾ ਦੋਸਤੋ ਸਮਾਂ ਇਹਦਾ ਬਾਕੀ ਆ। ਹਵਾਨੇ ਲੇਵੇ ਦੀ ਸਾਫ਼ ਸੁਥਰੀ ਤੁਸੀਂ ਵੇਖੋ, ਠੀਕ ਆ ਜੀ। ਸੋਹਣਾ ਪਿੱਠ ਪੁੜਾ, ਸਿੰਗਲ ਹੱਡੀ, ਬਾਕੀ ਚੁਕਾਠਾ ਚਕੂਠਾ ਬਹੁਤ ਸੋਹਣਾ ਕਰਮ ਵਾਲੀ ਨੂੰ ਆ ਤੇ ਕੱਦ ਵੀ ਬਹੁਤ ਵਧੀਆ। ਸੋ ਵੱਡੀਆਂ ਝੋਟੀਆਂ ਦੇ ਵਿੱਚ ਹੀ ਆਉਂਦੀ ਆ, ਕੋਈ ਛੋਟੀ ਜਿਹੀ ਝੋਟੀ ਨਹੀਂ ਗੀ। ਤੇ ਤਿਆਰੀ ਦੇ ਉੱਤੇ ਹੀ ਆ, ਕੱਢ ਜੇ ਤਾਂ 2-4 ਦਿਨ ਕੱਢ ਹੀ ਜਾਵੇ, ਠੀਕ ਆ। ਬਾਕੀ ਥੱਲਿਓਂ ਜਿੰਨੀ ਕੁ ਬਣੀ ਥਣੀ ਆ ਉਹ ਤੁਹਾਨੂੰ ਨਜ਼ਰ ਆ ਜਾਊਗੀ। ਤੇ ਦੂਜਾ ਸੂਆ ਇਹ ਝੋਟੀ ਸੂਣ ਵਾਲੀ ਆ, ਠੀਕ ਆ ਜੀ। ਮੂੰਹੋਂ ਦੰਦੀ ਛਿੱਗੀ।
ਬਾਕੀ ਕੱਦ ਬਹੁਤ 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 ਸੋਹਣਾ, ਠੀਕ ਆ। ਤੇ ਇਹ 'ਚ, ਗੁਰਜੀਤ ਵੀਰੇ, ਕੋਈ ਭਾਰ ਪਿੱਛੇ ਦੂਜੇ ਤੀਜੇ ਦੀ ਕੋਈ ਟਿੱਪਣ ਆਪਣੀ ਐਨ ਪੂਰੀ ਤਸੱਲੀ ਆ ਵੀ ਅੱਗੋਂ ਆਪਦਾ ਕੋਈ ਸੱਜਣ ਕਰਕੇ ਲੈ ਕੇ ਜਾਵੇ, ਹਨਾ।
ਨਾ, ਕੋਈ ਗੱਲ ਨਹੀਂ ਵੀਰ ਜੀ। ਜਿੱਦਾਂ ਹਾਂ, ਟਿੱਪਣ ਵਧੀਆ ਹੈ ਪੂਰੀ। ਹਾਂਜੀ।
ਠੀਕ ਆ। ਲੈ ਵੀ ਗੁਰਜੀਤ ਵੀਰੇ, ਖੋਲ ਇਹਨੂੰ ਮਾੜਾ ਜਿਹਾ, ਤੋੜ ਕੇ ਦਿਖਾ ਦਈਏ। ਸੋ ਤਿੱਪਣ ਜਿਹੜੇ ਐਨੀਮਲ ਗੱਭਣ ਆ ਦੋਸਤੋ, ਠੀਕ ਆ ਜੀ, ਤਿੱਪਣ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਤਸੱਲੀ ਆ। ਕੋਈ ਭਰਾ ਲੈਂਦਾ, ਠੀਕ ਆ ਜੀ, ਇਸ ਬਿਹਾਫ ਤੇ ਤੁਸੀਂ ਸੌਦਾ ਕਰਨਾ ਹੁੰਦਾ ਵੀ ਜੋ ਮਾਲਕ ਕੋ ਗਾਰੰਟੀ ਤਸੱਲੀ ਦਿੰਦਾ, ਠੀਕ ਆ ਜੀ। ਸੋ ਬਾਕੀ ਕੋਈ ਭਰਾ ਇੱਥੇ ਆਣ ਕੇ ਵੀ ਆਪਣੀ ਤਸੱਲੀ ਕਰਨੀ ਚਾਹੁੰਦਾ, ਭਾਰ ਪਿੱਛੇ ਦੀ ਗਾਰੰਟੀ ਤਸੱਲੀ ਆ ਤੇ ਟਿੱਪ ਕੇ ਆਪਣੀ ਤੁਸੀਂ ਨਿਗਾਹ ਚੋਂ ਪਾਸ ਕਰਕੇ ਲੈ ਕੇ ਜਾਓ, ਠੀਕ ਆ। ਤੇ ਬਹੁਤ ਸੋਹਣੀ ਝੋਟੀ ਆ, ਰਾਜੀ ਫੁੱਲ ਵਜਨ weight ਦੇ ਵਿੱਚ। ਆਹ ਦੇਖੋ, ਬਾਕੀ ਪਲੀ ਸਾਂਭੀ ਚੰਗੀ ਆ ਹਨਾ।
ਬਹੁਤ ਸਾਂਭੀ ਗਏ।
ਹਾਂ, ਵਜਨ ਵਟਾ ਪੂਰਾ। ਤੇ ਇੱਕ ਵਾਰੀ ਮੂੰਹ ਮੱਥੇ ਤੋਂ ਦਿਖਾ ਦਈਏ। ਇੱਕ ਸਿੰਗ ਜਿਹੜਾ ਦੋਸਤੋ ਉਹ ਟੁੱਟਾ ਹੈ, ਠੀਕ ਆ, ਇੱਕ ਸਿੰਗ ਟੁੱਟਾ ਤੇ ਇੱਕ ਗਲਾਈ ਦੇ ਵਿੱਚ ਆ। ਸੋ ਜਿਹੜੀ ਗੱਲਬਾਤ ਹੈਗੀ ਉਹ ਤੁਹਾਨੂੰ ਦੱਸਣੀ ਜ਼ਰੂਰੀ ਹੈ, ਠੀਕ ਆ ਜੀ। ਇੱਥੇ ਆਣ ਕੇ ਬਾਅਦ ਵਿੱਚ ਕੋਈ ਸੱਜਣ ਆ ਕੇ ਵੀ ਵੇਖਿਆ ਨਹੀਂਗਾ ਪਸ਼ੂ। ਤੇ ਆਹ ਥਣ ਲੇਵੇ ਵਾਲੇ ਪਾਸਿਓਂ, ਠੀਕ ਆ ਜੀ। ਸੋ ਜਿੰਨਾ ਕੁ ਵਿੱਚ ਵਿਰਲਵੰਡ ਆ, ਜਿੰਨੀ ਕੁ ਸਪੇਸ ਆਪਸੀ ਥਣਾਂ ਦੀ ਆ, ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ। ਠੀਕ ਆ, ਲੈ ਵੀਰ ਗੁਰਜੀਤ ਘੁਮਾ ਲਓ ਬਈ। ਠੀਕ ਹੈ ਜੀ, ਬੰਨ ਲਿਓ। ਸੋ ਇਹ ਝੋਟੀ ਦੋਸਤੋ ਦੂਜਾ ਸੂਆ, ਠੀਕ ਆ। ਇੱਕ ਵਾਰੀ ਫੇਰ ਕਨਫਰਮ ਕਰ ਦਿੰਦੇ ਆ, ਲੈ ਜੇ 2-4 ਦਿਨ ਕੱਢ ਵੀ ਸਕਦੀ ਆ। ਸੋ ਜਾ ਕੇ ਕਰਮ ਵਾਲੀ ਸੂਸ ਪਾ ਵੀ ਸਕਦੀ ਆ, ਠੀਕ ਆ ਜੀ। ਜਿੰਨੀ ਕੁ ਥੱਲੇ ਉਹ ਬਣੀ ਥਣੀ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਕੱਦ ਵੱਡਾ। ਗੁਰਜੀਤ, ਕੀ ਮੁੱਲ ਡਿਮਾਂਡ ਕਰਦੇ ਆ ਭਰਾ ਜੀ?
ਇਹਦਾ ਮੁੱਲ 1.10 ਹੈ ਜੀ।
1,10,000।
ਹਾਂਜੀ।
ਕੋਈ ਜਾਇਜ਼ ਜਾਇਜ਼ ਹੋ ਜੂਗੀ ਮੌਕੇ ਤੇ ਗੱਲਬਾਤ ਹੋਰ?
ਛੋੜ ਕਰਦਾ ਕੋਈ 1000, 1500, 2000 ਤੱਕ।
ਠੀਕ ਆ ਜੀ।
ਹਾਂਜੀ।
ਲਓ ਵੀ ਕੋਈ 1000, 1500, 2000 ਤੱਕ ਵੀਰਾਂ ਦਾ ਵੀ ਛੋੜ ਕਰ ਦਿਆਂਗੇ। ਤੇ ਬਾਕੀ ਝੋਟੀ ਤੁਸੀਂ ਦੇਖ ਲਈ ਆ, ਠੀਕ ਆ ਜੀ, ਝੋਟੀ ਅੰਗ ਪੱਖ ਦੇ ਵਿੱਚ ਆ।
ਜੇ ਸਿੰਗ ਹੁੰਦਾ ਤੇ ਡੇਢ ਤੋਂ ਤਾਂ ਇਹੋ ਹੀ।
ਆਹਾ, ਥੋੜੀ ਜਿਹੀ ਉਧਰਲੇ ਪਾਸੇ ਸੁੰਦਰਤਾ ਘਟ ਗਈ ਆ।
ਹਾਂ।
ਤੇ ਬਾਕੀ ਜਿੰਨੀ ਕੁ ਚਲੋ ਵਜਨ weight ਦੇ ਹਿਸਾਬ ਨਾਲ ਜਾਂ ਜਿੰਨੀ ਕੁ ਸਫਾਈ ਲੱਗੀ ਆ ਉਹ ਹਿਸਾਬ ਨਾਲ ਚਲੋ ਸੋਹਣੀ ਆ।
ਹਾਂਜੀ।
ਬਾਕੀ ਥਣਾਂ ਦੇ ਵਿੱਚ ਵਿਰਲ ਇੱਧਰ ਗੁਰਜੀਤ ਥੋੜੀ ਜਿਹੀ ਘੱਟ ਦਿਖਾਈ ਦਿੰਦੀ, ਜੋੜਾ ਜਿਵੇਂ ਆਪਾਂ ਕਹਿ ਦਿੰਦੇ ਉੱਪਰੋਂ ਜੁੜਦਾ ਥਣ।
ਹਾਂਜੀ, ਉਹ ਸਾਹਮਣੇ ਆਪਾਂ ਕਿਹੜਾ ਲੁਕੋਇਆ ਕੁਛ ਕਿ ਨਹੀਂ?
ਹਾਂ, ਜੋ ਕੁਦਰਤੀ ਜਿੱਦਾਂ ਦੀ ਬਣਤਰ ਬਣੀ ਹੈ ਚੱਡੇ ਲੇਵੇ ਦੀ।
ਹਾਂ।
ਆਹ ਜਿਹੜਾ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਤੇ ਹਾਂ, ਜਿੱਥੇ ਮਰਜ਼ੀ ਕਰ ਦਈਏ, ਫਿਰ ਤਾਂ 2-2 ਫੁੱਟ ਦੀ ਦੂਰੀ ਤੇ ਕਰ ਦਈਏ।
ਆਪਣੇ ਵੱਸ ਹੋਵੇ ਤੇ ਜਿੱਥੇ ਮਰਜ਼ੀ ਕਰ ਦਈਏ। ਹਾਂ, ਇਹ ਤੇ ਰੱਬ ਦੀ ਦੇਣ ਆ
ਹਾਂ ਹਾਂ ਬਿਲਕੁਲ, ਜਿਹੋ ਜਿਹੀ ਚੀਜ਼ ਬਣ ਕੇ ਆ ਗਈ।
ਕਿ ਨਹੀਂ? ਹਾਂ
ਤੇ ਬਾਕੀ ਮੇਰਾ ਭਰਾ ਟਿੱਪਣ ਤੇ ਭਾਰ ਪਿੱਛੇ ਦੀ ਪੂਰੀ ਤਸੱਲੀ ਆ, ਠੀਕ ਆ।
ਹਾਂਜੀ।
ਜਿੱਦਾਂ ਮਰਜ਼ੀ ਵੀਰ ਕੋਈ ਸੌਦਾ ਕਰ ਲਿਆ, ਠੀਕ ਆ। ਤੇ ਇੱਧਰ ਗੁਰਜੀਤ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਵੀਰ, ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਚੌਥਾ ਦਿਨ ਆ ਵੀਰ ਜੀ, ਕੱਲ ਸਾਫ਼ ਕੀਤੀ ਆਪਾਂ।
4 ਦਿਨਾਂ ਦੀ ਸੂਈ ਆ, ਠੀਕ ਆ। ਸੂਬਿਆਂ 'ਚ ਕਿਵੇਂ ਆ ਮੱਝ?
ਹਾਂ, ਦੂਜੇ ਸੂਏ ਵੀਰ ਜੀ।
ਦੂਜੇ ਸੂਬੇ ਆ।
ਹਾਂਜੀ,
ਲਓ ਵੀ ਲੰਬਾਈ ਲੰਬੂਈ ਬਹੁਤ ਵਧੀਆ, ਲੰਬਾਈ ਲੰਬੂਈ ਦੀ ਤੁਸੀਂ ਵੇਖੋ ਸਪੈਸ਼ਲ ਹੀ ਆ। ਸਿੰਗਲ ਹੱਡੀ, ਬਿਲਕੁਲ ਪਤਲੀ ਚਮੜੀ ਦੇ ਵਿੱਚ ਆ। 4 ਦਿਨ ਦਾ ਸਮਾਂ ਹੋਇਆ, ਦੂਜਾ ਸੂਬਾ। ਮਗਰ ਤੇ ਕੱਟੀ ਕੱਟਾ?
ਮਗਰ ਕੱਟੀ।
ਕੱਟੀ ਆ ਮਗਰ, ਨਾੜੂ ਨਾਲ ਆ ਬੱਚੇ ਦੇ ਪ੍ਰੋਪਰ ਤੁਹਾਨੂੰ ਆਪਾਂ ਦਿਖਾਵਾਂਗੇ।
ਹਾਂਜੀ,
ਇਸ ਵਕਤ ਗੁਰਜੀਤ ਕਿੰਨੇ ਕੁ ਦੁੱਧ ਬੋਲੇ ਬੁਲੇ ਕੱਚੇ ਦੁੱਧ ਤੇ ਹੈਗੀ ਆ?
ਹੁਣ 8 ਕਿਲੋ ਬੋਲਾ ਹੋਊ ਜੀ ਪੂਰਾ।
ਠੀਕ ਹੈ ਜੀ।
ਹਾਂਜੀ,
ਲਓ ਵੀ 8 ਕਿਲੋ ਬੋਲਾ ਦੋਸਤੋ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ। ਅੱਜ 4 ਦਿਨਾਂ ਦੀ ਸੂਈ, ਇਹਦੇ 4 ਦਿਨਾਂ ਦੌਰਾਨ ਆਪਾਂ ਬੋਲਾ ਹੀ ਕਾਊਂਟ ਕਰ ਸਕਦੇ ਹਾਂ। ਲਓ ਵੀਰ ਗੁਰਜੀਤ ਮਾੜਾ ਖੋਲ ਕੇ ਤੋੜ ਕੇ ਦਿਖਾ ਦਈਏ। ਤੇ ਕੱਦ ਕਾਠ ਇਸ ਝੋਟੀ ਦਾ ਦੋਸਤੋ ਵੱਡਾ, ਸੋ ਢਾਂਚਾ ਬਹੁਤ ਵਧੀਆ। ਬਾਕੀ ਤੁਹਾਨੂੰ ਇੱਕ ਵਾਰੀ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ। 8 ਕਿਲੋ ਬੋਲੇ ਬੋਲਾ ਮੰਨ ਕੇ ਸੌਦਾ ਕਰਿਓ, ਕਿਉਂਕਿ ਨਾੜੂਆ ਨਾਲ ਆ ਬੱਚੇ ਦੇ, ਤੁਹਾਨੂੰ ਦਿਖਾ ਦਾਂਗੇ ਆਪਾਂ। ਕੱਟੀ ਆ ਮਗਰ, ਸਿੰਗ ਪੂਰੇ ਗੁਲਾਈ ਦੇ ਵਿੱਚ ਆ। ਪਿੱਠ ਪੁੜੇ ਵਾਲੀ ਸਾਈਡ ਤੋਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਆਹ ਦੇਖੋ ਜੀ,
ਇੱਧਰਲਾ ਪੁੜਾ ਥੋੜਾ ਬੈਠਾ, ਜ਼ਿਆਦਾ ਨਹੀਂ ਆ।
ਹਾਂ ਥੋੜਾ ਜਿਹਾ ਹਨਾ ਖੁੱਡਾ ਜ਼ਿਆਦਾ ਨਹੀਂਗਾ, ਮਾੜਾ ਜਿਹਾ ਢਲਾਣ ਢਲਿਆ ਹਨਾ, ਠੀਕ ਆ। ਬਾਕੀ ਇੱਕ ਵਾਰੀ ਆਪਾਂ ਥੋੜਾ ਨੋਟ ਕਰਾ ਦਿੰਦੇ ਹਾਂ, ਦੂਰੋਂ ਨੇੜਿਓਂ ਕਿਸੇ ਨੇ ਸਾਈ ਬਿਆਨਾ ਪਾਉਣਾ। ਆਹ ਜਿਹੜੀ ਬੈਕ ਸਾਈਡ ਤੋਂ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਆ, ਇੱਕ ਖੁੱਡਾ ਬਿਲਕੁਲ ਵਧੀਆ ਤੇ ਦੂਜਾ ਖੁੱਡਾ ਵੀ ਇਹ ਵੀ ਪੂਰਾ ਨਹੀਂ ਢਲਿਆਗਾ, ਥੋੜਾ ਜਿਵੇਂ ਛਾਪ ਢਲੀ ਆ ਨਾਰਮਲ ਦਰਮਿਆਨੀ।
ਹਾਂ ਬਿਲਕੁਲ। ਫੇਰ ਕਿਸੇ ਨੇ
ਬਾਕੀ ਹੈ ਉਤੋਂ ਪੱਧਰ ਆ ਪੂਰੀ, ਥੋੜੀ ਜਿਹੀ ਦਰਮਿਆਨੀ ਛਾਪ ਢਲੀ, ਉਹ ਤੁਹਾਨੂੰ ਦੱਸ ਦਿੱਤਾ ਵਿੱਚ। 8 ਕਿਲੋ ਬੋਲਾ ਬੋਲਾ ਇਹਦੇ ਥੱਲੇ ਕਰਮਾਂ ਵਾਲੀ ਦੇ। ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਮਗਰ ਕੱਟੀ ਬਹੁਤ ਸੋਹਣੀ ਆ, ਨਾੜੂ ਨਾਲ ਆ ਸੁੱਕਾ ਬੱਚੇ ਦੇ, ਠੀਕ ਆ ਜੀ। ਆਹ ਮਗਰ ਕੱਟੀ ਆ, ਫੀਮੇਲ ਕਾਫ। ਤੇ ਗੁਰਜੀਤ ਭਾਈ ਬਾਕੀ ਚਵਾਈ ਚਬੂਈ ਦੀ ਕਿਵੇਂ ਝੋਟੀ?
ਚਵਾਈ ਬਹੁਤ ਸਾਰੀ ਵਧੀਆ ਜੀ।
ਠੀਕ ਆ, ਗਾੜ ਪਛਾੜਾ ਬਿਲਕੁਲ ਧਾਰ ਨਾਲ ਡੋਕਾ ਮਣਕਾ ਮਿਲਦਾ ਇੱਕ, ਠੀਕ ਆ ਬਈ।
ਹਾਂ, ਬਹੁਤ ਵਧੀਆ।
ਲਓ ਵੀ ਆਹ ਮੂੰਹ ਮੱਥੇ ਵਾਲੀ ਸਾਈਡ ਤੋਂ ਫੇਸ ਕੁਆਲਿਟੀ ਆ, ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਣ ਵੀ ਵਿਖਾ ਦਈਏ। ਆਹ ਲਓ ਜੀ, ਮਾੜਾ ਸੰਭਲ ਕੇ ਬਈ। ਹਾਂ ਹਾਂ, ਲਓ ਜੀ, ਕੱਦ ਉੱਚਾ ਹੈ ਇਸ ਝੋਟੀ ਦਾ, ਠੀਕ ਆ ਜੀ। ਕੋਈ ਵੀ ਭਰਾ ਆਪਣਾ ਸੌਦਾ ਕਰਦਾ ਤੇ ਕੱਦ ਉੱਚਾ ਮੰਨ ਕੇ ਤੁਸੀਂ ਸੌਦਾ ਕਰਿਓ, ਕਿਉਂਕਿ ਹਰੇਕ ਭਰਾ ਨੂੰ ਕਹਿਣਾ ਹੁੰਦਾ ਵੀ ਛੁੱਛੂ ਪੰਜੋ ਚ ਪੈ ਜਾਂਦਾ ਵੀ ਕੱਦ ਕਿਤੇ ਜਾਇਆ ਛੋਟਾ ਨਾ ਨਿਕਲੇ। ਇੱਥੇ ਆ ਜਾਓਗੇ ਤੇ ਫਿਰ ਵੀ ਕੱਦ ਵੱਡਾ, ਜਿਹੜੀ ਗੱਲ ਵੱਡੀ ਆ ਝੋਟੀ ਮੱਝ, ਠੀਕ ਆ, ਵੱਡੀ ਕਹੀ ਜਾਊਗੀ। ਸੋ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਦਰਮਿਆਨੀ ਮੀਡੀਅਮ ਕਾਊਂਟ ਕਰਾਵਾਂਗੇ, ਠੀਕ ਆ। ਸੋ ਚਵਾਈ ਦੀ ਬਿਲਕੁਲ ਇੱਕ ਸਾਰ, ਕੋਈ ਵਾਧ ਘਾਟ ਨਹੀਂ ਥਣਾਂ ਦੀ, ਠੀਕ ਆ। ਮਗਰ ਕੱਟੀ ਆ, ਦੂਜਾ ਸੂਬਾ, ਠੀਕ ਆ। ਹਾਂ ਲੈ ਵੀ ਗੁਰਜੀਤ ਤੋਰ ਲਾ ਵੀਰ।
ਠੀਕ ਹੈ। ਇਹਦਾ ਗੁਰਜੀਤ ਕੀ ਮੁੱਲ, ਕੀ ਡਿਮਾਂਡ ਰਹੂਗੀ ਵੀਰੇ?
ਇਹਦਾ 1.25 ਹੈ ਜੀ।
1.25?
ਹਾਂਜੀ।
ਕੋਈ ਜਾਇਜ਼ ਜਾਇਜ਼ ਕਰਕੇ ਕਿੱਥੋਂ ਕੁ ਤੱਕ ਦਿੱਤੀ ਜਾਊਗੀ?
ਤੇ 3000 ਹੋਰ ਛੱਡ ਦਾਂਗੇ।
22 ਦੀ?
ਇੱਕ 22 ਦੀ ਦੇ। ਹੋਰ ਕੋਈ ਮਾਣ ਤਾਣ ਕਰ ਲਾਂਗੇ ਕੋਈ ਆਊ ਵੀਰ ਦਾ।
ਠੀਕ ਆ। ਲਓ ਵੀ ਹੋਰ ਵੀ ਥੋੜਾ ਬਹੁਤਾ ਵਿੱਚੋਂ ਮਾਣ ਤਾਨ ਹੋ ਜਾਊਗਾ 1,22,000 ਦੇ ਵਿੱਚੋਂ ਵੀ। ਸੋ ਇਹ ਝੋਟੀ ਆਪਾਂ ਤੁਹਾਨੂੰ ਦਿਖਾਈ ਆ, ਮਗਰ ਕੱਟੀ ਆ, ਠੀਕ ਆ ਜੀ। ਸੂਈ ਸਵਾਈ ਆ, ਹੱਥ ਪਾ ਸਕਦੇ ਹੋ ਤੁਸੀਂ, ਠੀਕ ਆ ਜੀ। ਸੋ ਚੰਗੀ ਆ। ਇੱਧਰ ਗੁਰਜੀਤ ਇੱਕ ਆਪਣੇ ਕੋਲ ਜਿਹੜੀ ਆ ਮੱਝ ਤੁਸੀਂ ਦੱਸ ਰਹੇ ਜੇ, ਇਹ ਵੀ ਗੱਭਣ ਆ।
ਹਾਂਜੀ।
ਤਾਂ ਤਿੱਲੜ ਆ ਮਗਰਲੇ ਥਣ ਦੀ।
ਇਹ ਇੱਧਰ ਕਬਹਿਣੀ ਵਾਲ ਦਾ ਜਿਹੜਾ।
ਇੱਕ ਬਹਿਣੀ ਵਾਲਾ ਮਗਰਲਾ ਥਣ ਆ, ਠੀਕ ਆ ਜੀ।
ਹਾਂ, ਤਿਲ ਇਹ 10 ਕੁ ਦਿਨ ਲੈਂਦੀ ਹੈ।
10 ਕੁ ਦਿਨ ਕੱਢਦੀ ਆ।
ਹਾਂਜੀ।
ਸੂਬਿਆਂ 'ਚ ਕਿੰਨਾ ਹੋਊਗੀ ਫਿਰ ਇਹ?
ਸੂਆ ਚੌਥਾ ਹੋਊਗਾ ਜੀ।
ਚੌਥਾ ਸੂਆ।
ਹਾਂਜੀ।
ਲਓ ਇਹ ਵੀ ਕੱਢ ਕੇ ਗੁਰਜੀਤ ਬਾਈ ਦਿਖਾ ਦਿਓ। ਚੌਥਾ ਸੂਆ ਦੋਸਤੋ ਅੱਗੇ ਮੱਝ ਤੁਹਾਨੂੰ ਦਿਖਾ ਰਹੇ ਆਪਾਂ।
ਉੱਦਾਂ ਹੀ ਖੋਲਦਾ ਬਾਹਰ।
ਹਾਂ, ਕੋਈ ਬਾਹਰ ਕੱਢ ਕੇ ਦਿਖਾਈਏ। ਚੌਥਾ ਸੂਆ ਸੂਣ ਵਾਲੀ ਆ, ਠੀਕ ਆ ਜੀ। ਤੇ 8-10 ਕੁ ਦਿਨ ਹਜੇ ਸਮਾਂ ਕੱਢਦੀ ਆ। 8।
ਕੋਈ ਰੱਸੀ ਨੂੰ ਕੀ।
ਆ ਲੈ ਵੀ। ਲਓ ਜੀ ਕਰੋ ਚੈੱਕ, ਠੀਕ ਆ। ਸੋ ਇਹ ਜਿਹੜਾ ਦੋਸਤੋ ਬਾਡੀ ਸਟਰਕਚਰ ਆ ਇਸ ਮੱਝ ਦਾ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇਹਦਾ ਗੁਰਜੀਤ ਵੀਰੇ ਕੀ ਮੁੱਲ ਕਰਾਂਗੇ ਆਪਾਂ? ਚਲੋ ਗੱਭਣ 10 ਦਿਨ ਸਾਂਭਣੀ ਆ ਕਿਸੇ ਨੇ, ਨਾਲੇ ਤਿੱਲੜ ਆ, ਕੀ ਰਹੂਗੀ ਲੈਣ ਦੇਣ?
ਇਹ 70,000 ਦੀ ਦੇ ਦਾਂਗੇ।
ਹਾਂਜੀ, 70,000 ਦੀ।
70 ਦੀ ਦੇ ਦਾਂਗੇ। ਹਾਂਜੀ।
ਲਓ ਵੀ ਇਹ 70,000 ਦੀ ਮੱਝ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਆਹ ਬਾਡੀ ਸਟਰਕਚਰ ਦੇ ਵਿੱਚ ਸੋ ਵਜਨ ਵਟਾ ਜਿੰਨਾ ਵੀ ਆ ਤੁਹਾਡੇ ਸਾਹਮਣੇ, ਠੀਕ ਆ ਜੀ, ਵਜਨ ਲੋਡ ਪੂਰਾ।
ਵਜਨ ਵਾਲੀ ਮੱਝ ਬਹੁਤ।
ਤੇ ਬਾਕੀ ਜਿਹੜੀ ਗੱਲਬਾਤ ਹੈਗੀ ਤੁਹਾਨੂੰ ਦੱਸ ਹੀ ਦਿੱਤੀ ਹੈ ਵਿੱਚ, ਠੀਕ ਆ। ਮੂੰਹ ਮੱਥੇ ਤੇ ਇੱਕ ਵਾਰੀ ਫੇਰ ਤੁਹਾਨੂੰ ਝਾਤ ਮਰਵਾ ਦਈਏ, ਆਹ ਕਰੋ ਚੈੱਕ। ਹਾਂ, ਬਾਕੀ ਹੋਰ ਉਹਦਾ ਕੋਈ ਔਰ ਨਹੀਂ ਕਿ ਕੋਈ ਤਿੱਪਣ, ਮਤਲਬ ਤਿੰਨਾਂ ਥਣਾਂ ਦੀ ਬਾਕੀ ਸਹੀ ਆ।
ਨਾ ਹੋਰ ਨਾ ਹਾਂ, ਬਾਕੀ ਤਿੰਨ ਬਹੁਤ ਵਧੀਆ।
ਹਾਂ, ਭਾਰ ਪਿੱਛੇ ਤੋਂ ਰਹਿਤ ਹੋ ਗਈ ਹਨਾ।
ਹਾਂਜੀ।
ਠੀਕ ਆ। ਲਓ ਵੀ ਇਹ 70,000 ਦੀ ਆ, ਬਾਕੀ ਹੋਰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਗੀ, ਜਿਹੜੀ ਗੱਲਬਾਤ ਹੈਗੀ ਆ ਉਹ ਦੱਸ ਦਿੱਤੀ ਆ ਤੁਹਾਨੂੰ, ਠੀਕ ਆ।
ਇਹਨੂੰ ਉਹ ਗਾੜੀ ਖਲੋ ਜੀ ਜਾ ਕੇ।
ਤੇ ਇਹ ਮੱਝ ਵਿਕਾਊ ਆ, ਸੋ ਚਾਹਵਾਨ ਭਰਾ ਤੁਸੀਂ ਕਾਲ ਕਰ ਲਓ, ਗੱਲਬਾਤ ਕਰ ਲਓ, 70,000 ਦੀ ਮਿਲ ਜੂਗੀ, ਠੀਕ ਆ।
ਤੇ ਮਾਲ ਦੋਸਤੋ ਅੱਜ ਜਿਹੜਾ ਹੈਗਾ ਸੀ ਮੌਕੇ ਤੇ ਮੌਜੂਦ ਵਿਕਰੀ ਵਾਸਤੇ, ਉਹ ਤੁਹਾਨੂੰ ਆਪਾਂ ਦਿਖਾ ਦਿੱਤਾ। ਤੇ ਗੁਰਜੀਤ, ਇੱਕ ਨੰਬਰ ਵੀਰੇ ਬੋਲ ਦੇ ਆਪਦੇ।
ਨੰਬਰ ਆਪਣਾ ਹੈਗਾ ਜੀ 99157 53092।
ਆਹ। ਠੀਕ ਹੈ ਜੀ।
ਹਾਂਜੀ।
ਠੀਕ ਆ। ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ, ਠੀਕ ਆ। ਸੋ ਇਹ ਅੱਜ ਤਿੰਨ ਹੀ ਪਸ਼ੂ ਸੀਗੇ, ਇੱਕ ਸੂਈ ਤੇ ਦੋ ਗੱਬਣ ਤਿਆਰੀ ਦੇ ਵਿੱਚ। ਸੋ ਬਾਕੀ ਮੁੱਲ ਪੜਤਾ ਤੁਹਾਨੂੰ ਦੱਸ ਦਿੱਤਾ। ਸੋ ਪਸ਼ੂ ਆਉਂਦੇ ਰਹਿੰਦੇ ਆ, ਸਮੇਂ ਸਮੇਂ ਨਾਲ ਪੁੱਛਗਿੱਛ ਕਰਦੇ ਰਿਹਾ ਕਰੋ।
ਸੰਗਲ ਖੋਲ ਲਿਆ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।